Battles of Guru Gobind Singh Ji. ਠੀਕ ਹੈ ਸਟੂਡੈਂਟ, ਨੈਕਸਟ ਲਿਖੋ ਫਟਾਫਟ, Pre Khalsa period battles, means ਵੀ ਜੋ ਖਾਲਸਾ ਪੰਥ ਦੀ ਸਾਜਨਾ ਤੋਂ ਪਹਿਲਾਂ ਬੈਟਲਸ ਹੋਈਆਂ, ਉਸ ਨੂੰ ਬੋਲਦੇ ਆ ਪ੍ਰੀ ਖਾਲਸਾ ਪੀਰੀਅਡ ਬੈਟਲਸ। ਠੀਕ ਹੈ, ਤਾਂ ਲਿਖੋ first battle pre Khalsa period ਦੀ, ਤਾਂ ਹੈਡਿੰਗ ਬਣਾ ਲਓ ਪ੍ਰੀ ਖਾਲਸਾ ਪੀਰੀਅਡ। ਤਾਂ ਸੁਣਨ ਵੱਲ ਜ਼ਿਆਦਾ ਧਿਆਨ ਦਿਓ, ਠੀਕ ਹੈ। Pre Khalsa period battles, pre Khalsa period battles. ਤਾਂ ਲਿਖੋ ਸਟੂਡੈਂਟ, ਸਭ ਤੋਂ ਪਹਿਲਾਂ ਲਾਈਫ ਦੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਪਹਿਲੀ ਜੰਗ ਸੀ ਜੋ ਪੇਪਰ 'ਚ ਪੁੱਛਦੇ ਆ, ਬੈਟਲ ਆਫ ਭੰਗਾਣੀ, ਭੰਗਾਣੀ ਦਾ ਯੁੱਧ, B H A G A N I, Bhangani ਦੀ ਲੜਾਈ। ਤਾਂ ਪੇਪਰ 'ਚ ਪੁੱਛਦੇ ਆ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਪਹਿਲੀ ਆਪਣੇ ਬੈਟਲ ਕਿਹੜੀ ਸੀ। ਬੱਚੇ, ਮਾਰਕਰ ਨਵਾਂ ਲਿਆ ਮੈਨੇ, ਠੀਕ ਹੈ, ਥੋੜਾ ਜਿਹਾ ਆਪਣਾ ਲਾਈਟ ਦਾ ਹੈ, ਠੀਕ ਹੈ। ਤਾਂ ਬੈਟਲ ਆਫ ਭੰਗਾਣੀ, ਠੀਕ ਹੈ, ਸੁਣਨ ਵੱਲ ਧਿਆਨ ਦਿਓ ਜ਼ਿਆਦਾ, ਮੈਂ ਸਪੈਲਿੰਗ ਵੀ ਬੋਲ ਰਿਹਾ। ਤਾਂ ਬੈਟਲ ਆਫ ਭੰਗਾਣੀ ਕਦੋਂ ਹੋਈ ਸਟੂਡੈਂਟ? ਸੋਲਾਂ ਸੌ ਅਠਾਸੀ ਦੇ ਵਿੱਚ। ਬੈਟਲ ਆਫ ਭੰਗਾਣੀ ਕਦੋਂ ਹੋਈ? ਸੋਲਾਂ ਸੌ ਅਠਾਸੀ, ਸੋਲਾਂ ਸੌ ਅਠਾਸੀ ਦੇ ਵਿੱਚ, ਵਰਸਿਸ ਰਾਜਾ ਭੀਮ ਚੰਦ। ਕਿਸ ਦੇ ਖਿਲਾਫ ਹੋਈ ਸੀ? ਰਾਜਾ ਭੀਮ ਚੰਦ। ਅੱਛਾ, ਮੈਨੂੰ ਕਿਹੜਾ ਬੱਚਾ ਆਨਸਰ ਦੇਗਾ ਵੀ ਰਾਜਾ ਭੀਮ ਚੰਦ ਕੌਣ ਸੀ? ਫਟਾਫਟ, ਤੁਹਾਨੂੰ ਮੈਂ ਲਿਖਵਾਇਆ ਹੋਇਆ ਜਦੋਂ ਆਪਾਂ ਨਾਈਨਥ ਗੁਰੂ ਕਰਕੇ ਆਏ ਸੀ ਵੀ ਰਾਜਾ ਭੀਮ ਚੰਦ ਕੌਣ ਸੀ। ਬੈਟਲ ਆਫ ਭੰਗਾਣੀ ਜੋ ਰਾਜਾ ਭੀਮ ਚੰਦ ਦੇ ਖਿਲਾਫ ਹੋਈ ਸੀ, ਤਾਂ ਰਾਜਾ ਭੀਮ ਚੰਦ ਕੌਣ ਸੀ? ਬਿਲਕੁਲ ਪਹਾੜੀ ਰਾਜਾ ਸੀ ਉਹ, ਬਿਲਾਸਪੁਰ ਰਿਆਸਤ ਦਾ ਰਾਜਾ ਸੀ। ਤਾਂ ਨਾਈਨਥ ਗੁਰੂ ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਗੋਬਿੰਦ ਸਿੰਘ ਦੇ ਆਪਣੇ ਫਾਦਰ ਸਾਹਿਬ ਨੇ ਉਸ ਤੋਂ ਅਨੰਦਪੁਰ ਸਾਹਿਬ ਦਾ ਲੈਂਡ ਪਰਚੇਜ਼ ਕੀਤਾ ਸੀ। ਮੈਂ ਤੁਹਾਨੂੰ ਲਿਖਾਇਆ ਸੀ ਲਾਸਟ ਲੈਕਚਰ ਤੋਂ, ਬਿਲਕੁਲ ਜ਼ਮੀਨ ਖਰੀਦੀ ਸੀ। ਸਭ ਤੋਂ ਪਹਿਲਾਂ ਮੈਸੇਜ ਆਇਆ। ਤਾਂ ਰਾਜਾ ਭੀਮ ਚੰਦ ਤੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਫਾਦਰ ਸਾਹਿਬ ਨੇ ਉਹਨਾਂ ਤੋਂ ਜ਼ਮੀਨ ਲੈਂਡ ਪਰਚੇਜ਼ ਕੀਤਾ ਸੀ, ਉਸ ਨਾਲ ਹੀ ਹੁਣ ਬੈਟਲਸ ਹੋ ਰਹੀਆਂ। ਤਾਂ ਆਪਾਂ ਦੇਖਾਂਗੇ ਇਹਨਾਂ ਆਪਣਾ ਬੈਟਲ ਦਾ ਕਾਰਨ ਕੀ ਹੈ। ਕਾਫੀ ਆਪਣਾ ਆਪਣਾ ਕਾਰਨ ਆਪਣੇ ਪੇਪਰ ਚ ਆਉਂਦੇ ਨਹੀਂ, ਤਾਂ ਇਹ ਯਾਦ ਰੱਖਣਾ, ਪੇਪਰ 'ਚ ਪੁੱਛੇਗਾ ਗੁਰੂ ਗੋਬਿੰਦ ਸਿੰਘ ਜੀ ਦੀ ਲਾਈਫ ਦੀ ਸਭ ਤੋਂ ਪਹਿਲੀ ਬੈਟਲ ਕਿਹੜੀ ਸੀ, ਤਾਂ ਰਾਈਟ ਆਨਸਰ ਆਏਗਾ ਬੈਟਲ ਆਫ ਭੰਗਾਣੀ। ਠੀਕ ਹੈ, ਤਾਂ ਭੰਗਾਣੀ ਦੀ ਲੜਾਈ ਕਦੋਂ ਹੋਈ? ਸੋਲਾਂ ਸੌ ਅਠਾਸੀ ਦੇ ਵਿੱਚ। ਕਿਸ ਦੇ ਖਿਲਾਫ? ਰਾਜਾ ਭੀਮ ਚੰਦ ਦੇ ਖਿਲਾਫ। ਲਿਖ ਲਿਆ ਸਾਰਿਆਂ ਨੇ? ਯੈਸ ਔਰ ਨੋ? ਨੈਕਸਟ ਲਿਖੋ student, result this battle won by Guru Gobind Singh Ji.
ਨੈਕਸਟ ਲਿਖੋ, this battle won by Guru Gobind Singh Ji. This battle won by Guru Gobind Singh Ji, ਠੀਕ ਹੈ। ਨੈਕਸਟ ਲਿਖੋ ਆਪਣਾ second battle, Battle of Naudin, N A U D I N, Naudin ਦੀ ਲੜਾਈ, ਬੈਟਲ ਆਫ ਨਾਦੋਨ। ਤਾਂ ਸਟੂਡੈਂਟ ਕਦੋਂ ਹੋਈ? ਸੋਲਾਂ ਸੌ ਨੱਬੇ ਦੇ ਵਿੱਚ। ਸੈਕਿੰਡ ਬੈਟਲ ਲਿਖੋ, Battle of Naudin, N A U D I N, Naudin ਦੀ ਲੜਾਈ ਕਦੋਂ ਹੋਈ ਸਟੂਡੈਂਟ? ਸੋਲਾਂ ਸੌ ਨੱਬੇ ਦੇ ਵਿੱਚ, ਸੋਲਾਂ ਸੌ ਨੱਬੇ। ਅਗੇਂਸਟ ਫਿਰ ਤੋਂ ਲਿਖੋ ਰਾਜਾ ਭੀਮ ਚੰਦ। ਅਗੇਂਸਟ ਕਿਸ ਦੇ ਖਿਲਾਫ ਹੋਈ ਇਹ ਵੀ? ਰਾਜਾ ਭੀਮ ਚੰਦ। ਲਿਖ ਲਿਆ ਸਾਰਿਆਂ ਨੇ? ਤਾਂ ਸਟੂਡੈਂਟ ਤਾਂ ਇਹ ਆਪਣੀ ਪ੍ਰੀ ਖਾਲਸਾ ਦੀਆਂ ਦੋ ਬੈਟਲ ਸੀ, ਖਾਲਸਾ ਪੰਥ ਦੀ ਐਸਟੈਬਲਿਸ਼ਮੈਂਟ ਤੋਂ ਪਹਿਲਾਂ ਦੋ ਬੈਟਲ ਸੀ। ਸੋਲਾਂ ਸੌ ਨੱਬੇ ਆਏਗਾ ਜੀ, ਬਿਲਕੁਲ ਰਮਨ ਜੀ। ਬੈਟਲ ਆਫ ਨਦੋਨ ਦੋ ਸਾਲ ਬਾਅਦ ਹੋਈ ਸੀ ਸੋਲਾਂ ਸੌ ਨੱਬੇ ਦੇ ਵਿੱਚ, ਠੀਕ ਹੈ, ਬਿਲਕੁਲ ਡੈਡ ਸ਼ੋਰ ਸੋਲਾਂ ਸੌ ਨੱਬੇ ਆਏਗਾ, ਠੀਕ ਹੈ। ਤਾਂ ਨੈਕਸਟ ਲਿਖੋ result, this battle also won by Guru Gobind Singh Ji. This battle also won by Guru Gobind Singh Ji. ਲਿਖ ਲਿਆ ਸਾਰਿਆਂ ਨੇ ਸਟੂਡੈਂਟ? ਨੈਕਸਟ ਲਿਖੋ ਇੰਪੋਰਟੈਂਟ, ਉਸ ਤੋਂ ਬਾਅਦ ਇਹ ਦੋ ਬੈਟਲ ਦਾ ਰੀਜ਼ਨ ਕੀ ਸੀ, ਕਾਰਨ ਕੀ ਸੀ? ਤਾਂ ਲਿਖੋ ਇਹ ਆਪਣੇ ਦੋ ਬੈਟਲ ਦਾ ਕਾਰਨ ਸੀ tax issue of Anandpur Sahib land. ਇਹਨਾਂ ਦੋ ਬੈਟਲ ਦਾ ਰੀਜ਼ਨ ਲਿਖ ਲਓ, tax issue of Anandpur Sahib land. ਤਾਂ ਰਾਜਾ ਭੀਮ ਚੰਦ ਕਹਿੰਦਾ ਗੁਰੂ ਗੋਬਿੰਦ ਸਿੰਘ ਜੀ ਮੈਂ ਪਹਾੜੀ ਰਾਜਾ, ਪਹਾੜੀ ਪ੍ਰੋਵਿੰਸ ਰਿਆਸਤਾਂ ਦਾ ਰਾਜਾ ਹਾਂ, ਠੀਕ ਹੈ। ਹਾਂਜੀ, ਮੈਂ ਆਪਣਾ ਰਿਪੀਟ ਕਰ ਰਿਹਾ, ਇਹ ਦੋ ਬੈਟਲ ਦਾ ਕਾਰਨ ਕੀ ਸੀ? Tax issue of Anandpur Sahib land, tax issue of Anandpur Sahib land. ਤਾਂ ਸਭ ਨੂੰ ਪਤਾ ਹੈ ਅਨੰਦਪੁਰ ਸਾਹਿਬ ਦੀ ਲੈਂਡ ਗੁਰੂ ਗੋਬਿੰਦ ਸਿੰਘ ਜੀ ਦੇ ਫਾਦਰ ਸਾਹਿਬ ਨੇ ਪਰਚੇਜ਼ ਕੀਤੀ ਸੀ, ਪੈਸੇ ਦੇ ਕੇ ਖਰੀਦੀ ਸੀ। ਜਦੋਂ ਆਪਾਂ ਕੋਈ ਚੀਜ਼ ਪਰਚੇਜ਼ ਕਰ ਲੈਂਦੇ ਆ, ਉਸਦੇ ਮਾਲਕ ਹੁੰਨੇ ਆ, ਤਾਂ ਆਪਾਂ ਫਿਰ ਰੈਂਟ ਜਾਂ ਟੈਕਸ ਜਾਂ ਜਜੀਆ ਕਿਉਂ ਦਵਾਂਗੇ? ਤਾਂ ਰਾਜਾ ਭੀਮ ਚੰਦ ਕਹਿੰਦਾ ਗੁਰੂ ਗੋਬਿੰਦ ਸਿੰਘ ਜੀ ਤੁਸੀਂ ਇਸ ਦਾ ਟੈਕਸ ਦੋਗੇ, ਜ਼ਮੀਨ ਦਾ ਆਪਣਾ ਜਜੀਆ ਕਰ ਦੋਗੇ। ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਫ਼ ਇਨਕਾਰ ਕਰਤਾ ਸੀ ਵੀ ਅਸੀਂ ਕੋਈ ਕਿਰਾਏ ਤੇ ਨਹੀਂ ਰਹਿ ਰਹੇ, ਸਾਡੀ ਇਹ ਖੁਦ ਦੀ ਜ਼ਮੀਨ ਹੈ ਆਪਣੀ, ਅਸੀਂ ਮਾਲਕ ਹਾਂ, ਅਸੀਂ ਇਹ ਜ਼ਮੀਨ ਪਰਚੇਜ਼ ਕੀਤੀ ਹੈ, ਸਾਡੇ ਫਾਦਰ ਸਾਹਿਬ ਨੇ ਖਰੀਦੀ ਹੈ, ਠੀਕ ਹੈ, ਤਾਂ ਅਸੀਂ ਇਸ ਜ਼ਮੀਨ ਦਾ ਟੈਕਸ ਪੇ ਨਹੀਂ ਕਰਨਾ। ਤਾਂ ਮੇਜਰ ਇਸ਼ੂ ਇਹ ਦੋ ਬੈਟਲ ਦਾ ਕਾਰਨ ਇਹੀ ਸੀ, tax issue of Anandpur Sahib land. ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਖਾਲਸਾ ਪੰਥ ਦੀ ਐਸਟੈਬਲਿਸ਼ਮੈਂਟ ਕੀਤੀ, ਸਾਜਨਾ ਕੀਤੀ। ਤਾਂ ਆਪਾਂ ਲਿਖਾਂਗੇ ਨੋਟ ਬਣਾ ਕੇ, ਨੈਕਸਟ ਇੰਪੋਰਟੈਂਟ ਹੈ, ਪਟਵਾਰੀ ਦੇ ਆਪਣਾ ਐਗਜ਼ਾਮ ਪੁਆਇੰਟ ਆਪਣਾ ਆਪਣਾ ਵਿਊ ਨਾਲ ਲਿਖੋ, ਐਸਟੈਬਲਿਸ਼ਡ ਖਾਲਸਾ ਪੰਥ, ਬੜੇ ਆਰਾਮ ਨਾਲ ਲਿਖੋ, ਮੈਂ ਦੋ ਵਾਰ ਬੋਲਾਂਗਾ। ਐਸਟੈਬਲਿਸ਼ਡ ਖਾਲਸਾ ਪੰਥ At Anandpur Sahib, at Anandpur Sahib on thirteen April sixteen ninety-nine, ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ। ਹਾਂਜੀ ਕਮਲ ਜੀ, ਜੋ ਆਪਣਾ ਉਸ ਆਂਦਾ ਕੰਪੀਟੀਟਿਵ ਦੇ ਵਿੱਚ ਆਪਾਂ ਉਹੀ ਲਿਖਾਂਗੇ। ਬਿਲਕੁਲ ਤੁਸੀਂ ਤੀਹ ਮਾਰਚ ਕਹਿ ਰਹੇ ਹੋ। ਇਹ ਜੋ ਸਪਿਰਚੁਅਲ ਬੁੱਕ ਹੈ, ਭਾਸ਼ਾ ਵਿਭਾਗ ਪੰਜਾਬ ਦੀਆਂ ਹੋਲੀ ਬੁੱਕਸ, ਉਹਦੇ ਵਿੱਚ ਤੀਹ ਮਾਰਚ ਲਿਖਿਆ ਹੋਇਆ, ਜੋ ਡੇਟ ਸਹੀ ਹੈ। ਬਟ ਆਪਾਂ ਨੇ ਕੰਪੀਟੀਟਿਵ ਐਗਜ਼ਾਮ ਦੇਣਾ ਹੈ, ਆਪਾਂ ਨੂੰ ਕੋਈ ਵਾਦ ਵਿਵਾਦ 'ਚ ਨਹੀਂ ਪੈਣਾ, ਤਾਂ ਰਾਈਟ ਆਨਸਰ ਤੇਰਾਂ ਅਪ੍ਰੈਲ ਹੀ ਲਿਖਾਂਗੇ, ਵਿਸਾਖੀ ਵਾਲੇ ਦਿਨ। ਮੈਨੂੰ ਪਤਾ ਹੈ ਵੀ ਗਲਤ ਲਿਖੀ ਹੋਈ ਹੈ ਆਪਣੀ ਤੇਰਾਂ ਅਪ੍ਰੈਲ ਡੇਟ, ਬਿਲਕੁਲ ਗਲਤ ਹੈ ਡੇਟ ਤੇਰਾਂ ਅਪ੍ਰੈਲ, ਬਟ ਆਪਾਂ ਨੇ ਕੰਪੀਟੀਟਿਵ ਐਗਜ਼ਾਮ ਦੇਣਾ ਹੈ। ਚੜ੍ਹਦਾ ਪੰਜਾਬ, ਸਾਡਾ ਪੰਜਾਬ, ਪੰਜਾਬ ਦਰਪਣ ਬੁੱਕ ਦੇ ਵਿੱਚ ਇਹੀ ਲਿਖਿਆ ਹੋਇਆ ਤੇਰਾਂ ਅਪ੍ਰੈਲ। ਤਾਂ ਪਲੀਜ਼ ਰਿਕੁਐਸਟ ਹੈ, ਆਪਾਂ ਤੇਰਾਂ ਅਪ੍ਰੈਲ ਹੀ ਲਿਖਾਂਗੇ। ਮੈਂ ਰਿਪੀਟ ਕਰ ਰਿਹਾ, Established Khalsa Panth at Anandpur Sahib on thirteen April on thirteen April sixteen ninety-nine by Guru Gobind Singh Ji. ਇਹ ਸਭ ਨੂੰ ਪਤਾ ਹੈ। ਇੱਕ ਤਾਂ ਪੇਪਰ 'ਚ ਪੁੱਛੇਗਾ ਵੈਨ ਖਾਲਸਾ ਪੰਥ ਐਸਟੈਬਲਿਸ਼ਡ, ਤਾਂ ਆਨਸਰ ਕੀ ਆਏਗਾ? ਸੋਲਾਂ ਸੌ ਨੜਿਨਵੇਂ, ਸੋਲਾਂ ਸੌ ਨੜਿਨਵੇਂ। ਜਾਂ ਪੁੱਛੇਗਾ ਵੀ ਖਾਲਸਾ ਪੰਥ ਦੀ ਸਾਜਨਾ ਕਦੋਂ ਹੋਈ, ਖਾਲਸਾ ਪੰਥ ਦੀ ਸਾਜਨਾ ਕਦੋਂ ਹੋਈ, ਤਾਂ ਰਾਈਟ ਆਨਸਰ ਆਏਗਾ ਸੋਲਾਂ ਸੌ ਨੜਿਨਵੇਂ। ਲਿਖ ਲਿਆ ਸਾਰਿਆਂ ਨੇ, ਯੈਸ ਔਰ ਨੋ? ਨੈਕਸਟ ਲਿਖੋ ਸਟੂਡੈਂਟ ਇੰਪੋਰਟੈਂਟ, ਉਸ ਤੋਂ ਬਾਅਦ ਹੈਡਿੰਗ ਬਣਾਓ ਪੋਸਟ ਖਾਲਸਾ ਪੀਰੀਅਡ ਬੈਟਲਸ। ਧਿਆਨ ਨਾਲ ਸੁਣੋ, ਪੋਸਟ ਖਾਲਸਾ ਪੀਰੀਅਡ ਬੈਟਲਸ। ਤਾਂ ਇਸ ਵਿੱਚ ਕਾਫੀ ਜੰਗਾਂ ਹੋਣਗੀਆਂ ਛੇ ਸੱਤ, ਤਾਂ ਆਪਾਂ ਲਿਖਾਂਗੇ ਮੇਨ ਮੇਨ, ਇਸ ਵਿੱਚ ਕੁਐਸਚਨ ਆਣਗੇ। ਪੋਸਟ ਖਾਲਸਾ ਪੀਰੀਅਡ ਬੈਟਲ ਵੀ ਖਾਲਸਾ ਪੰਥ ਦੀ ਸਾਜਨਾ ਤੋਂ ਬਾਅਦ ਜੋ ਬੈਟਲ ਹੋਈਆਂ ਉਸ ਨੂੰ ਆਪਾਂ ਬੋਲਦੇ ਹਾਂ ਪੋਸਟ ਖਾਲਸਾ ਪੀਰੀਅਡ ਬੈਟਲ। ਤਾਂ ਲਿਖੋ, ਪੋਸਟ ਖਾਲਸਾ ਪੀਰੀਅਡ ਤੋਂ ਬਾਅਦ, ਖਾਲਸਾ ਪੰਥ ਦੀ ਸਾਜਨਾ ਤੋਂ ਬਾਅਦ ਜੋ ਪਹਿਲੀ ਬੈਟਲ ਹੋਈ ਉਹਦਾ ਨਾਮ ਫਰਸਟ ਬੈਟਲ ਆਫ ਅਨੰਦਪੁਰ ਸਾਹਿਬ। ਐਵੇਂ ਲਿਖਣਾ ਹੈ, First Battle of Anandpur Pur Sahib, First Battle of Anandpur Sahib, First Battle of Anandpur Sahib. ਦੇਖੋ ਫਸਟ ਲਿਖਣਾ ਹੈ ਕਿਉਂਕਿ ਇਸ ਤੋਂ ਬਾਅਦ ਸੈਕਿੰਡ ਬੈਟਲ ਆਫ ਅਨੰਦਪੁਰ ਸਾਹਿਬ ਵੀ ਹੋਏਗੀ, ਤਾਂ ਬਿਲਕੁਲ ਧਿਆਨ ਨਾਲ ਲਿਖੋ। ਫਰਸਟ ਬੈਟਲ ਆਫ ਅਨੰਦਪੁਰ ਸਾਹਿਬ ਕਦੋਂ ਹੋਈ? ਸਤਾਰਾਂ ਸੌ ਇੱਕ ਦੇ ਵਿੱਚ। ਕਦੋਂ ਹੋਈ? ਸਤਾਰਾਂ ਸੌ ਇੱਕ ਦੇ ਵਿੱਚ। ਅਗੇਂਸਟ, ਫਿਰ ਤੋਂ ਲਿਖੋ, ਰਾਜਾ ਭੀਮ ਚੰਦ ਵਰਸਿਸ, ਲਿਖੋ ਫਟਾਫਟ, ਰਾਜਾ ਭੀਮ ਚੰਦ। ਬੜਾ ਹਠੀ ਸੀ ਇਹ ਆਪਣਾ ਰਾਜਾ, ਹਾਰ ਨਹੀਂ ਮੰਨਣ ਵਾਲਾ ਸੀ। ਠੀਕ ਹੈ, ਲਿਖ ਲਿਆ ਸਾਰਿਆਂ ਨੇ? ਅੱਗੇ ਲਿਖੋ result, this battle won by Guru Gobind Singh Ji. ਇਹ ਜੰਗ ਵੀ ਕੌਣ ਜਿੱਤਿਆ? ਗੁਰੂ ਗੋਬਿੰਦ ਸਿੰਘ ਜੀ। ਵੈਸੇ ਦੇਖੋ, ਗੁਰੂ ਗੋਬਿੰਦ ਸਿੰਘ ਜੀ ਦੇ ਆਪਣੇ ਰਾਜਕਾਲ ਦੇ ਵਿੱਚ ਆਪਾਂ ਕੋਈ ਵੀ ਬੈਟਲ ਹਾਰੇ ਨਹੀਂ ਆ, ਸਭ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਵਿਜੈ, ਜਿੱਤ ਪ੍ਰਾਪਤ ਹੋਈ ਹੈ। ਤਾਂ ਆਪਣੇ ਆਪ ਹੀ ਲਿਖੀ ਜਾਓ, ਤਾਂ ਕਿਸੇ ਬੱਚੇ ਨੇ ਮੈਨੂੰ ਪੁੱਛਣਾ ਨਹੀਂ ਵੀ ਸਰ ਇਹ ਜੰਗ ਕੌਣ ਜਿੱਤਿਆ ਜਾਂ ਕੌਣ ਹਾਰਿਆ, ਸਿਰਫ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਹੀ ਜਿੱਤੇ ਹੈ ਹਰੇਕ ਜੰਗ ਦੇ ਵਿੱਚ। ਤਾਂ ਮੈਂ ਫਿਰ ਵੀ ਬੋਲ ਰਿਹਾ, ਆਪਣੇ ਆਪ ਹੀ ਲਿਖ ਲਿਆ ਕਰੋ। ਤਾਂ ਨੈਕਸਟ ਲਿਖੋ second battle, Battle of Nirmoh, ਪੋਸਟ ਖਾਲਸਾ ਪੀਰੀਅਡ ਦੀ ਦੂਜੀ ਬੈਟਲ ਲਿਖੋ, ਬੈਟਲ ਆਫ ਨਿਰਮੋਹ ਦੀ ਲੜਾਈ। ਹੁਣ ਠੀਕ ਹੈ, ਸਾਰਾ ਕੁਝ ਬੋਰਡ ਠੀਕ ਹੈ ਨਾ? ਠੀਕ ਹੈ। ਬੈਟਲ ਆਫ ਨਿਰਮੋਹ ਕਦੋਂ ਹੋਈ ਸਟੂਡੈਂਟ? ਸਤਾਰਾਂ ਸੌ ਦੋ ਦੇ ਵਿੱਚ, ਸਤਾਰਾਂ ਸੌ ਦੋ। ਅਗੇਂਸਟ ਲਿਖੋ ਫਿਰ ਤੋਂ ਰਾਜਾ ਭੀਮ ਚੰਦ। ਇਹ ਬੈਟਲ ਕਿਸ ਨਾਲ ਹੋਈ ਸੀ? ਰਾਜਾ ਭੀਮ ਚੰਦ। ਬਿਲਕੁਲ, ਨਿਰਮੋਹਗੜ੍ਹ ਵੀ ਕਹਿ ਦਿੰਦੇ ਆ, ਨਿਰਮੋਹ ਵੀ ਕਹਿ ਦਿੰਦੇ ਆ, ਬਸ ਨਿਰਮੋਹ ਯਾਦ ਰੱਖਣਾ ਹੈ। ਤਾਂ ਬੈਟਲ ਆਫ ਨਿਰਮੋਹ ਕਦੋਂ ਹੋਈ? ਸਤਾਰਾਂ ਸੌ ਦੋ ਦੇ ਵਿੱਚ। ਅਗੇਂਸਟ ਫਿਰ ਤੋਂ ਲਿਖੋ ਰਾਜਾ ਭੀਮ ਚੰਦ। ਲਿਖ ਲਿਆ ਸਟੂਡੈਂਟ ਸਾਰਿਆਂ ਨੇ? ਨੈਕਸਟ ਲਿਖੋ third battle post Khalsa period ਦੀ, ਬੈਟਲ ਆਫ ਬਸੋਲੀ, ਬਸੋਲੀ ਦੀ ਲੜਾਈ। ਇਹ ਵੀ ਕਦੋਂ ਹੋਈ? ਸੇਮ ਈਅਰ ਸਤਾਰਾਂ ਸੌ ਦੋ ਦੇ ਵਿੱਚ। ਬੈਟਲ ਆਫ ਬਸੋਲੀ ਕਦੋਂ ਹੋਈ? ਸਤਾਰਾਂ ਸੌ ਦੋ। ਅਗੇਂਸਟ ਫਿਰ ਤੋਂ ਲਿਖੋ ਰਾਜਾ ਭੀਮ ਚੰਦ, ਰਾਜਾ ਭੀਮ ਚੰਦ, ਰਾਜਾ ਭੀਮ ਚੰਦ। ਹੁਣ ਦੇਖੋ ਸਟੂਡੈਂਟ, ਕਹਾਣੀ ਦੇ ਵਿੱਚ ਟਵਿਸਟ ਆਏਗਾ। ਰਾਜਾ ਭੀਮ ਚੰਦ ਪਹਿਲਾਂ ਦੋ ਬੈਟਲ ਲੜਿਆ ਆਪਣਾ ਪ੍ਰੀ ਖਾਲਸਾ ਦੀ, ਹਾਰ ਗਿਆ। ਫਿਰ ਪੋਸਟ ਖਾਲਸਾ ਦੀ ਕੀ ਹੈ, ਆਪਣਾ ਤਿੰਨ ਬੈਟਲ ਲੜਿਆ, ਠੀਕ ਹੈ, ਇਹ ਵੀ ਹਾਰ ਗਿਆ। ਉਸ ਤੋਂ ਬਾਅਦ ਉਹਨੇ ਸਰਹੰਦ ਦੇ ਗਵਰਨਰ ਵਜ਼ੀਰ ਖਾਨ ਨੂੰ ਲੈਟਰ ਲਿਖਿਆ ਕਿ ਤੂੰ ਮੇਰੀ ਹੈਲਪ ਕਰ, ਮੇਰੀ ਮਦਦ ਕਰ, ਮੈਂ ਇੰਨੀਆਂ ਬੈਟਲ ਹਾਰ ਚੁੱਕਿਆ। ਤਾਂ ਹੁਣ ਜੋ ਬੈਟਲ ਹੋਏਗੀ ਨੈਕਸਟ ਇਸ ਤੋਂ ਬਾਅਦ, ਉਸ ਬੈਟਲ ਦੇ ਵਿੱਚ ਕੀ ਹੈ, ਸਰਹੰਦ ਦਾ ਗਵਰਨਰ ਵਜ਼ੀਰ ਖਾਨ ਰਾਜਾ ਭੀਮ ਚੰਦ ਦੀ ਹੈਲਪ ਕਰਨ ਦੇ ਲਈ ਹਿਮਾਚਲ ਜਾਏਗਾ ਆਪਣੀ ਫੌਜ ਲੈ ਕੇ, ਠੀਕ ਹੈ। ਤਾਂ ਆਪਣਾ ਰਾਜਾ ਭੀਮ ਚੰਦ ਦੀ ਰਿਕੁਐਸਟ ਤੇ ਕੌਣ ਆਏਗਾ ਹੁਣ? ਵਜ਼ੀਰ ਖਾਨ ਮਦਦ ਕਰਨ ਦੇ ਲਈ। ਤਾਂ ਹਿਸਟਰੀ ਦੀ ਬਹੁਤ ਇੰਪੋਰਟੈਂਟ ਇੰਪੋਰਟੈਂਟ ਬੈਟਲ ਹੈ, ਜਿਸ ਤੇ ਚਾਰ ਸਾਹਿਬਜ਼ਾਦੇ ਫਿਲਮ ਬਣੀ ਹੋਈ ਹੈ, ਐਨੀਮੇਸ਼ਨ। ਤਾਂ ਲਿਖੋ second battle of Anandpur Sahib, second battle of Anandpur Sahib ਕਦੋਂ ਹੋਈ? ਸਤਾਰਾਂ ਸੌ ਚਾਰ। ਇਹਦੀ ਡੇਟ ਬੜੀ ਇੰਪੋਰਟੈਂਟ ਹੈ, ਵੈਰੀ ਵੈਰੀ ਇੰਪੋਰਟੈਂਟ ਡੇਟ ਯਾਦ ਕਰ ਲਿਓ। ਸੈਕਿੰਡ ਬੈਟਲ ਆਫ ਅਨੰਦਪੁਰ ਸਾਹਿਬ ਕਦੋਂ ਹੋਈ? ਸਤਾਰਾਂ ਸੌ ਚਾਰ ਦੇ ਵਿੱਚ, ਠੀਕ ਹੈ। ਸੈਕਿੰਡ ਬੈਟਲ ਆਫ ਅਨੰਦਪੁਰ ਸਾਹਿਬ ਕਦੋਂ ਹੋਈ? ਸਤਾਰਾਂ ਸੌ ਚਾਰ। ਬਿਲਕੁਲ। ਤਾਂ ਜੋ ਬੱਚੇ ਨੇ ਹਿਸਟਰੀ ਪੜ੍ਹੀ ਹੋਈ ਹੈ, ਪਰਿਵਾਰ ਵਿਛੋੜਾ ਹੋ ਗਿਆ ਸੀ ਇਸ ਬੈਟਲ ਤੋਂ ਬਾਅਦ। ਸੁਣੋ ਕਹਾਣੀ, ਲਿਖਣ ਦੀ ਲੋੜ ਨਹੀਂ ਹੈ। ਇਸ ਤੋਂ ਬਾਅਦ ਜੋ ਕੁਐਸਚਨ ਆਪਾਂ ਤਿਆਰ ਕਰਾਂਗੇ ਇੰਪੋਰਟੈਂਟ ਹੈ, ਪੇਪਰ 'ਚ ਆ ਜਾਂਦਾ ਹੈ। ਤਾਂ ਇੱਕ ਤਾਂ ਕੁਐਸਚਨ ਪੁੱਟ ਕਰੇਗਾ ਵੀ ਸੈਕਿੰਡ ਬੈਟਲ ਆਫ ਅਨੰਦਪੁਰ ਸਾਹਿਬ ਕਦੋਂ ਹੋਈ। ਤਾਂ ਫਰਸਟ ਬੈਟਲ ਆਫ ਅਨੰਦਪੁਰ ਸਾਹਿਬ the date ਅਲੱਗ ਹੈ, second battle of Anandpur Sahib the date ਅਲੱਗ ਹੈ। ਤਾਂ ਸਤਾਰਾਂ ਸੌ ਚਾਰ ਵਿੱਚ ਹੋਈ ਸੀ। ਲਿਖੋ ਅਗੇਂਸਟ, ਕੁਐਸਚਨ ਨਹੀਂ ਆਏਗਾ, ਵਜ਼ੀਰ ਖਾਨ ਲੜਿਆ ਸੀ ਰਾਜਾ ਭੀਮ ਚੰਦ ਦੇ ਕਹਿਣ ਤੇ। ਇਸ ਬੈਟਲ ਵਿੱਚ ਲਿਖੋ ਵਰਸਿਸ ਅਗੇਂਸਟ, ਇਹ ਬੈਟਲ ਕਿਸ ਦੇ ਖਿਲਾਫ ਹੋਈ ਸੀ? ਵਜ਼ੀਰ ਖਾਨ। ਇਹ ਕੁਐਸਚਨ ਪੁੱਟ ਕਰਦਾ ਐਗਜ਼ਾਮੀਨਰ ਵੀ ਸੈਕਿੰਡ ਬੈਟਲ ਆਫ ਅਨੰਦਪੁਰ ਸਾਹਿਬ ਕਿਸ ਦੇ ਖਿਲਾਫ ਹੋਈ ਸੀ? ਤਾਂ ਰਾਈਟ ਆਨਸਰ ਆਏਗਾ ਵਜ਼ੀਰ ਖਾਨ, ਗਵਰਨਰ ਆਫ ਸਰਹੰਦ। ਸਿਰਹਿੰਦ ਦਾ ਗਵਰਨਰ ਸੀ। ਤਾਂ ਆਪਣਾ ਪੁਰਾਣਾ ਨਾਮ ਸੀ ਸਿਰਹਿੰਦ, ਅੱਜ ਕੱਲ੍ਹ ਆਪਾਂ ਸਰਹੰਦ ਬੋਲ ਦਿੰਦੇ ਆ, ਸਿਰਹਿੰਦ ਜਾਂ ਸਰਹੰਦ। ਸਮਝ ਗਏ ਸਟੂਡੈਂਟ ਸਾਰੇ ਜਣੇ? ਤਾਂ ਸਭ ਨੂੰ ਪਤਾ ਹੈ, ਇਹਨਾਂ ਨੇ ਝੂਠੀਆਂ ਸੂਹਾਂ ਖਾਧੀਆਂ ਸੀ ਵੀ ਗੁਰੂ ਜੀ, ਤੁਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਜਾਓ, ਤੁਹਾਨੂੰ ਅਸੀਂ ਸਹੀ ਸਲਾਮਤ ਪਰਿਵਾਰ ਸਮੇਤ ਜਾਣ ਦੇਵਾਂਗੇ। ਤਾਂ ਪਿੱਛੋਂ ਬਾਅਦ ਵਿੱਚ ਇਹਨਾਂ ਨੇ ਝੂਠੀਆਂ ਸੂਹਾਂ ਤੋੜਤੀਆਂ ਆਪਣੀਆਂ, ਤਾਂ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਤੇ ਹਮਲਾ ਕਰਤਾ ਸੀ। ਉਸ ਸਮੇਂ ਸਰਸਾ ਰਿਵਰ ਦਾ ਵਹਾਅ ਚੜ੍ਹ ਕੇ ਆਇਆ ਸੀ, ਫਲੱਡ, ਤਾਂ ਗੁਰੂ ਜੀ ਦਾ ਪਰਿਵਾਰ ਵਿਛੜ ਗਿਆ ਸੀ, ਖੇਰੂ ਖੇਰੂ ਹੋ ਗਿਆ ਸੀ। ਸਮਝ ਗਏ ਸਾਰੇ ਜਣੇ? ਕਲੀਅਰ ਹੈ? ਅੱਛਾ, ਇਸ ਆਪਣਾ ਇਸ ਬੈਟਲ ਦੇ ਵਿੱਚ, ਸੌਰੀ, ਆਪਣਾ ਆਪਣਾ ਵਜ਼ੀਰ ਖਾਨ ਤੇ ਭੀਮ ਚੰਦ ਦੀ ਹੈਲਪ ਕੌਣ ਕਰ ਰਹੇ ਸੀ? ਰਾਜਾ ਕਹਿਲੂਰੀਆ, ਰਾਜਾ ਜੈਪਾਲ, ਰਾਜਾ ਜੈਚੰਦ, ਰਾਜਾ ਅਜਮੇਰ, ਜੋ ਬਹੁਤ ਇੰਪੋਰਟੈਂਟ ਹੈ। ਰਾਜਾ ਅਜਮੇਰ ਵੀ ਲਿਖ ਲਓ, ਰਾਜਾ ਅਜਮੇਰ। ਤਾਂ ਸਟੂਡੈਂਟ, ਇਹ ਯਾਦ ਰੱਖਣੇ ਸਾਰੇ ਰਾਜੇ। ਤਾਂ ਜੋ ਆਪਣਾ ਹਾਈ ਲੈਵਲ ਦੇ ਐਗਜ਼ਾਮ ਹੁੰਦੇ ਪੀਪੀਐਸਸੀ ਲਾਈਕ, ਉਹਦੇ ਵਿੱਚ ਤੁਹਾਨੂੰ ਆਪਣਾ ਪੁੱਛ ਲੈਂਦੇ ਆ ਵੀ ਰਾਜਾ ਵਜ਼ੀਰ ਖਾਨ ਦੀ ਹੈਲਪ ਕਿਹਨੇ ਕੀਤੀ ਸੀ, ਠੀਕ ਹੈ? ਤਾਂ ਐਕਸੈਪਟ ਵਨ ਦੇ ਵਿੱਚ ਕੁਐਸਚਨ ਪਾ ਦਿੰਦੇ ਆ। ਤਾਂ ਵਜ਼ੀਰ ਖਾਨ ਤਾਂ ਮੇਨ ਸੀ ਇਹਦੇ ਵਿੱਚ, ਬਾਕੀ ਸੀ ਰਾਜਾ ਕਹਿਲੂਰੀਆ, ਜੈਪਾਲ, ਜੈਚੰਦ, ਰਾਜਾ ਕੁੱਲੂ, ਰਾਜਾ ਮੰਡੀ ਤੇ ਰਾਜਾ ਅਜਮੇਰ। I think ਸਭ ਨੇ ਲਿਖ ਲਿਆ। ਯੈਸ ਔਰ ਨੋ? ਫਟਾਫਟ ਥੰਬਸ ਅਪ ਕਰ ਦਿਓ, ਫਿਰ ਆਪਾਂ ਅੱਗੇ ਚੱਲੀਏ। ਬਿਲਕੁਲ, ਰਾਜਾ ਭੀਮਚੰਦ ਵੀ ਨਾਲ ਸੀ। ਬਲਜਿੰਦਰ ਕੌਰ ਜੀ, ਬਿਲਕੁਲ ਡਨ। ਨੈਕਸਟ ਲਿਖੋ ਸਟੂਡੈਂਟ, ਇਸ ਤੋਂ ਬਾਅਦ important battle, battle of Shahi Tibbi, battle of Shahi Tibbi, battle of Shahi Tibbi. ਤਾਂ ਸਟੂਡੈਂਟ, ਇਹ ਵੀ ਕਦੋਂ ਹੋਈ? ਸੇਮ ਈਅਰ ਸਤਾਰਾਂ ਸੌ ਚਾਰ ਦੇ ਵਿੱਚ। ਬੈਟਲ ਆਫ ਸ਼ਾਹੀ ਟਿੱਬੀ ਕਦੋਂ ਹੋਈ? ਸਤਾਰਾਂ ਸੌ ਚਾਰ ਦੇ ਵਿੱਚ। ਇਹ ਵੀ ਕਿਸ ਖਿਲਾਫ ਹੋਈ? Against Wazir Khan. Battle of Shahi Tibbi ਵੀ ਕਿਸ ਦੇ ਵਿਰੁੱਧ ਹੋਈ? ਬਿਲਕੁਲ ਨਿਤਨ ਜੀ, ਬਾਬਾ ਉਦੇ ਸਿੰਘ ਜੀ ਵੀ ਸ਼ਹੀਦ ਹੋਏ ਸੀ ਇਸ ਵਿੱਚ। ਬਹੁਤ ਹਿਸਟਰੀ ਹੈ ਇਹਦੇ ਵਿੱਚ, ਜੋ ਆਪਾਂ ਇੰਨੀ ਡੀਪ ਤੇ ਨਹੀਂ ਜਾਂ ਬਰੀਫ ਚ ਨਹੀਂ ਜਾਣਾ, ਠੀਕ ਹੈ? ਤਾਂ ਨੈਕਸਟ ਲਿਖੋ, ਬੈਟਲ ਆਫ ਸ਼ਾਹੀ ਟਿੱਬੀ ਕਦੋਂ ਹੋਈ? ਸਤਾਰਾਂ ਸੌ ਚਾਰ ਦੇ ਵਿੱਚ। ਅਗੇਂਸਟ ਲਿਖੋ ਫਿਰ ਤੋਂ, ਵਰਸਿਸ ਫਿਰ ਤੋਂ ਲਿਖੋ ਵਜ਼ੀਰ ਖਾਨ। ਤਾਂ ਲਿਖੋ result, this battle also won by Guru Gobind Singh Ji. Second battle of ਆਪਣਾ ਅਨੰਦਪੁਰ ਸਾਹਿਬ ਵੀ, ਉਹਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਜਿੱਤ ਹੋਈ ਸੀ ਤੇ ਉਸ ਤੋਂ ਬਾਅਦ ਬੈਟਲ ਆਫ ਸ਼ਾਹੀ ਟਿੱਬੀ ਦੇ ਵਿੱਚ ਵੀ ਕੀ ਹੈ, ਗੁਰੂ ਗੋਬਿੰਦ ਸਿੰਘ ਜੀ ਆਪਣਾ ਜਿੱਤੇ ਸੀ। ਨੈਕਸਟ ਬੈਟਲ ਲਿਖੋ student, battle of Chamkaur, ਚਮਕੌਰ ਦੀ ਲੜਾਈ ਸਤਾਰਾਂ ਸੌ ਪੰਜ ਵਿੱਚ ਹੋਈ ਸੀ। ਬੈਟਲ ਆਫ ਚਮਕੌਰ ਸਤਾਰਾਂ ਸੌ ਪੰਜ ਅਗੇਂਸਟ ਲਿਖੋ ਹੁਣ ਰਾਜਾ ਭੀਮ ਚੰਦ ਨੇ। ਬਿਲਕੁਲ ਸੁਪਿੰਦਰ ਕੌਰ ਜੀ, ਬਾਅਦ ਚ ਲਿਖਾਂਗੇ ਆਪਾਂ ਲਾਸਟ ਪੁਆਇੰਟ, ਠੀਕ ਹੈ, ਬੱਚੇ ਕਨਫਿਊਜ਼ ਨਹੀਂ ਹੋਣਗੇ। ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਨੇ ਸ਼ਹੀਦ ਕੀਤਾ ਸੀ ਛੋਟੇ ਸਾਹਿਬਜ਼ਾਦਿਆਂ ਨੂੰ, ਵਜ਼ੀਰ ਖਾਨ ਨੇ ਸ਼ਹੀਦ ਕਰਵਾਇਆ ਸੀ, ਬਿਲਕੁਲ ਠੀਕ ਕਹਿ ਰਹੇ ਹੋ। ਪਹਿਲਾਂ ਇੱਧਰ ਧਿਆਨ ਦਿਓ, ਤਾਂ ਬੈਟਲ ਆਫ ਚਮਕੌਰ ਸਤਾਰਾਂ ਸੌ ਪੰਜ ਵਿੱਚ ਹੋਈ ਸੀ, ਠੀਕ ਹੈ। ਇਹ ਕਿਸ ਦੇ ਖਿਲਾਫ ਹੋਈ ਸੀ? ਔਰੰਗਜ਼ੇਬ ਦੇ ਖਿਲਾਫ, ਕਿਉਂਕਿ ਰਾਜਾ ਭੀਮ ਚੰਦ ਨੇ ਵਜ਼ੀਰ ਖਾਨ ਦੀ ਹੈਲਪ ਲੈਣ ਤੋਂ ਬਾਅਦ ਆਪਣਾ ਦਿੱਲੀ ਵਿੱਚ ਲੈਟਰ ਲਿਖਿਆ ਸੀ ਔਰੰਗਜ਼ੇਬ ਨੂੰ। ਤਾਂ ਇਸ ਬੈਟਲ ਦੇ ਵਿੱਚ ਕੀ ਹੈ, ਔਰੰਗਜ਼ੇਬ ਨੇ ਹੈਲਪ ਕੀਤੀ ਸੀ ਰਾਜਾ ਭੀਮ ਚੰਦ ਦੀ। ਤਾਂ ਲਿਖ ਲੈਣਾ ਆਪਾਂ, ਚਮਕੌਰ ਦੀ ਲੜਾਈ ਹੋਈ ਕਿਸ ਦੇ ਖਿਲਾਫ ਸੀ? ਔਰੰਗਜ਼ੇਬ। ਪੇਪਰ ਚ ਆਏਗਾ ਔਰੰਗਜ਼ੇਬ, ਠੀਕ ਹੈ। ਰਾਜਾ ਭੀਮ ਚੰਦ ਨੇ ਹੈਲਪ ਮੰਗੀ ਸੀ, ਬਟ ਜੋ ਮੇਨ ਰੂਲਰ ਆਇਆ ਸੀ ਲੜਾਈ ਕਰਨ ਦੇ ਲਈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾਲ ਚਮਕੌਰ ਦੀ ਬੈਟਲ ਵਿੱਚ, ਤਾਂ ਆਨਸਰ ਆਏਗਾ ਉਹਦਾ ਔਰੰਗਜ਼ੇਬ, ਠੀਕ ਹੈ। ਤਾਂ ਇਸ ਬੈਟਲ ਵਿੱਚ ਲਿਖ ਲਓ, ਇੰਪੋਰਟੈਂਟ ਕੁਐਸਚਨ ਪੇਪਰ ਚ ਆਏਗਾ, ਧਿਆਨ ਦੇ ਨਾਲ ਲਿਖੋ। ਵੱਡੇ ਸਾਹਿਬਜ਼ਾਦੇ, ਐਵੇਂ ਲਿਖ ਲਓ, ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਅਜੀਤ ਸਿੰਘ and Baba Jujhar Singh, Baba Jujhar Singh was martyred in this battle. Baba Ajit Singh and Baba Jujhar Singh was martyred in this battle. ਤਾਂ ਇਹ ਕੁਐਸਚਨ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਪੇਪਰ 'ਚ ਪੁੱਛੇਗਾ। ਜਾਂ ਤਾਂ ਪੁੱਛੇਗਾ ਕਿ ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ ਕਿਹੜੀ ਬੈਟਲ ਵਿੱਚ ਸ਼ਹੀਦ ਹੋਏ, ਜਾਂ ਪੁੱਛੇਗਾ ਵੱਡੇ ਸਾਹਿਬਜ਼ਾਦੇ ਕਿਹੜੀ ਜੰਗ ਵਿੱਚ ਸ਼ਹੀਦ ਹੋਏ। ਰਾਈਟ ਆਨਸਰ ਆਏਗਾ ਬੈਟਲ ਆਫ ਚਮਕੌਰ, ਠੀਕ ਹੈ। ਨੈਕਸਟ ਸਟੂਡੈਂਟ, ਇੱਕ ਆਪਣਾ ਕੀ ਪੁਆਇੰਟ ਲਿਖ ਲਓ, ਪੇਪਰ 'ਚ ਆਂਦਾ ਹੈ, ਬੜਾ ਧਿਆਨ ਦੇ ਨਾਲ ਯਾਦ ਰੱਖਣਾ ਸਾਰਿਆਂ ਨੇ, ਠੀਕ ਹੈ, ਇੰਪੋਰਟੈਂਟ ਚੀਜ਼ ਹੈ। ਤਾਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਿਸਨੇ ਕਰਵਾਇਆ, ਪੇਪਰ 'ਚ ਪੁੱਛੇਗਾ, ਜਾਂ ਉਹਨਾਂ ਜੱਲਾਦਾਂ ਦਾ ਨਾਮ ਕੀ ਸੀ। ਇਹ ਦੋ ਕੁਐਸਚਨ ਬੜੇ ਇੰਪੋਰਟੈਂਟ ਹੈ। ਜਦੋਂ ਆਪਾਂ ਸਰਹੰਦ ਮੱਥਾ ਟੇਕਣ ਆਪਾਂ ਜਾਂਦੇ ਆ, ਉਸ ਉਸ ਦੀਵਾਰ ਦੇ ਉੱਪਰ ਲਿਖੀ ਹੋਈ ਲਾਈਨ ਵੀ ਛੋਟੇ ਸਾਹਿਬਜ਼ਾਦਿਆਂ ਨੂੰ ਜਿੰਦਾ ਨੀਹਾਂ ਦੇ ਵਿੱਚ ਸ਼ਹੀਦ ਕੀਤਾ ਗਿਆ ਵਜ਼ੀਰ ਖਾਨ ਵੱਲੋਂ, ਹਨਾ, ਲਿਖਿਆ ਹੋਇਆ ਨਾ ਤੇ ਸਰਹੰਦ ਦੀ ਦੀਵਾਰ ਤੇ ਵੀ ਛੋਟੇ ਸਾਹਿਬਜ਼ਾਦੇ ਵਾਸ ਮਾਰਟਰਡ ਬ੍ਰਿਕਡ ਅਲਾਈਵ, ਠੀਕ ਹੈ, ਬਾਏ ਵਜ਼ੀਰ ਖਾਨ। ਤਾਂ ਲਿਖੋ ਇੱਥੇ ਇੰਪੋਰਟੈਂਟ ਚੀਜ਼, ਛੋਟੇ ਸਾਹਿਬਜ਼ਾਦੇ, ਐਵੇਂ ਲਿਖ ਲਓ, ਨੋਟ ਬਣਾ ਕੇ ਲਿਖ ਲਓ, ਠੀਕ ਹੈ। ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਜੋਰਾਵਰ ਸਿੰਘ Baba Zorawar Singh and Baba Fateh Singh, Baba Zorawar Singh and Baba Fateh Singh was martyred was martyred by Wazir Khan. By Wazir Khan ਨੂੰ ਅੰਡਰਲਾਈਨ ਕਰ ਲਓ ਸਟੂਡੈਂਟਸ, ਬਾय ਵਜ਼ੀਰ ਖਾਨ। ਅੱਗੇ ਲਿਖੋ, ਜੱਲਾਦ ਦਾ ਨਾਮ ਕੀ ਸੀ? ਆਪਣਾ ਜੱਲਾਦ ਦਾ ਨਾਮ ਕੀ ਸੀ? ਲਿਖੋ ਫਟਾਫਟ। ਜੱਲਾਦ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ। ਪੰਜਾਬੀ ਲਿਖ ਲਓ ਸ਼ਾਸ਼ਲ ਬੇਗ ਜਾਂ ਪੰਜਾਬੀ ਇੰਗਲਿਸ਼ ਲਿਖ ਲਓ ਐਵੇਂ, ਸ਼ਾਸ਼ਲ ਬੇਗ ਐਂਡ ਬਾਸ਼ਲ ਬੇਗ। ਠੀਕ ਹੈ, ਜੱਲਾਦ ਸਮਝਦੇ ਹੋ ਨਾ ਕੀ ਹੁੰਦਾ ਜੱਲਾਦ? ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਦੋਨੋਂ ਭਰਾ ਸੀ। ਠੀਕ ਹੈ, ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਦੋਨੋਂ ਜੱਲਾਦ ਸੀ, ਸਮਾਣੇ ਦੇ ਰਹਿਣ ਵਾਲੇ। ਇਹ ਵੀ ਲਿਖ ਲਓ, ਸ਼ਾਸ਼ਲ ਬੇਗ ਤੇ ਬਾਸ਼ਲ ਬੇਗ, ਬਾਸ਼ਲ ਬੱਬੇ ਨਾਲ, ਬਾਸ਼ਲ ਬੇਗ ਦੋਨੋਂ ਭਰਾ ਸੀ, ਸਮਾਣੇ ਦੇ ਜੱਲਾਦ ਸੀ। ਇਹਨਾਂ ਨੇ ਵਜ਼ੀਰ ਖਾਨ ਦੇ ਕਹਿਣ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਜਿੰਦਾ, ਸੱਤ ਸਾਲ ਤੇ ਨੌਂ ਸਾਲ ਦੇ ਮਾਸੂਮ ਬੱਚਿਆਂ ਨੂੰ ਸ਼ਹੀਦ ਕੀਤਾ ਸੀ। ਸੱਤ ਸਾਲ ਤੇ ਨੌਂ ਸਾਲ ਦੀ ਉਮਰ ਸੀ, ਸੱਤ ਸਾਲ ਤੇ ਨੌਂ ਸਾਲ ਦੇ ਛੋਟੇ ਮਾਸੂਮ ਬੱਚਿਆਂ ਨੂੰ, ਠੀਕ ਹੈ, ਆਪਣੇ ਜਿੰਦਾ ਨੀਹਾਂ ਦੇ ਵਿੱਚ ਸ਼ਹੀਦ ਕੀਤਾ ਸੀ। ਸਮਝ ਗਏ? ਚਲੋ, ਐਂਡ ਲਾਸਟ ਬੈਟਲ ਦੇਖੋ ਸਟੂਡੈਂਟ, ਬੈਟਲ ਆਫ ਖਿਦਰਾਣਾ, ਖਿਦਰਾਣੇ ਦੀ ਲੜਾਈ। ਤੁਹਾਨੂੰ ਮੈਂ ਉਸ ਦਿਨ ਲਿਖਵਾਇਆ ਸੀ ਕਿ ਮੁਕਤਸਰ ਦਾ ਪੁਰਾਣਾ ਨਾਮ, ਓਲਡ ਨੇਮ ਕੀ ਸੀ? ਖਿਦਰਾਣੇ ਦੀ ਢਾਬ। ਤਾਂ ਉਹੀ ਹੈ ਹੁਣ ਬੈਟਲ ਆਫ ਖਿਦਰਾਣਾ, ਜਾਂ ਇੰਗਲਿਸ਼ ਲਿਖ ਲਓ ਐਵੇਂ ਖਿਦਰਾਣਾ, ਬੈਟਲ ਆਫ ਖਿਦਰਾਣਾ, ਬੈਟਲ ਆਫ ਖਿਦਰਾਣਾ। ਤਾਂ ਕਦੋਂ ਹੋਈ ਸਟੂਡੈਂਟ? ਸਤਾਰਾਂ ਸੌ ਪੰਜ ਦੇ ਵਿੱਚ, ਅਗੇਂਸਟ ਫਿਰ ਤੋਂ ਲਿਖੋ ਔਰੰਗਜ਼ੇਬ। ਬੈਟਲ ਆਫ ਖਿਦਰਾਣਾ ਸਤਾਰਾਂ ਸੌ ਪੰਜ ਅਗੇਂਸਟ ਔਰੰਗਜ਼ੇਬ। ਤਾਂ ਲਿਖੋ, ਇਸ ਵਿੱਚ ਕੁਐਸਚਨ ਆਂਦਾ ਬੜਾ ਇੰਪੋਰਟੈਂਟ ਹੈ। ਲਿਖੋ, forty Sikh were martyred in this battle. forty Sikh were martyred in this battle. ਤਾਂ ਚਾਲੀ ਸਿੱਖਾਂ ਦੇ ਇਸ ਜੰਗ ਦੇ ਵਿੱਚ, ਬੈਟਲ ਆਫ ਖਿਦਰਾਣਾ ਵਿੱਚ ਸ਼ਹੀਦੀ ਹੋਈ ਸੀ। ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਹਾ ਸੀ ਵੀ ਇੱਥੇ ਮੇਰੇ ਚਾਲੀ ਸਿੱਖ ਸ਼ਹੀਦੀ ਪਾ ਕੇ ਮੁਕਤ ਹੋ ਗਏ ਐ, ਇੱਥੇ ਮੇਰੇ ਚਾਲੀ ਸਿੱਖ ਸ਼ਹੀਦੀ ਪਾ ਕੇ ਮੁਕਤ ਹੋ ਗਏ ਐ, ਅੱਜ ਤੋਂ ਬਾਅਦ ਇਸ ਖਿਦਰਾਣੇ ਦਾ ਨਾਮ ਕੀ ਹੋ ਜਾਏਗਾ? ਮੁਕਤਸਰ ਸਾਹਿਬ। ਤੁਹਾਨੂੰ ਮੈंने ਪਹਿਲਾਂ ਹੀ ਲਿਖਵਾਤਾ ਲਾਸਟ ਲੈਕਚਰ 'ਚ ਵੀ ਮੁਕਤਸਰ ਦਾ ਪੁਰਾਣਾ ਨਾਮ ਕੀ ਹੈ? ਖਿਦਰਾਣੇ ਦੀ ਢਾਬ, ਜੋ ਕਿ ਪੇਪਰ 'ਚ ਬਹੁਤ ਵਾਰ ਆਇਆ ਹੋਇਆ ਹੈ। ਕਿਉਂ ਕਹਿੰਦੇ ਆ? ਕਿਉਂਕਿ ਬੈਟਲ ਆਫ ਖਿਦਰਾਣਾ ਦੇ ਵਿੱਚ ਚਾਲੀ ਸਿੱਖ ਸ਼ਹੀਦ ਹੋਏ ਸੀ, ਇਸ ਕਰਕੇ ਇਸ ਨੂੰ ਕਹਿੰਦੇ ਆ। ਸਮਝ ਗਏ ਸਾਰੇ ਜਣੇ? ਕਲੀਅਰ ਹੈ? ਚਲੋ, ਨੈਕਸਟ ਲਿਖੋ ਸਟੂਡੈਂਟ, ਇੰਪੋਰਟੈਂਟ, ਜੋਤੀ ਜੋਤ। ਜੋਤੀ ਜੋਤ ਲਿਖੋ, ਅਕਤੂਬਰ ਸਤਾਰਾਂ ਸੌ ਅੱਠ at Nanded, at Nanded Maharashtra, at Nanded Maharashtra. Jyoti Jot ਲਿਖ ਲਓ, date of physically death Jyoti Jot at Nanded Maharashtra, ਕਦੋਂ? ਅਕਤੂਬਰ ਸਤਾਰਾਂ ਸੌ ਅੱਠ। ਅੱਛਾ, ਵੈਸੇ ਪੇਪਰ ਦਾ ਆਂਦਾ ਨਹੀਂ, ਪੰਜਾਬ 'ਚ ਨਹੀਂ ਆਂਦਾ ਇਹ ਵਾਲਾ ਕੁਐਸਚਨ, ਪੀਸੀਐਸ 'ਚ ਪੁੱਛ ਲੈਂਦੇ ਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਜੋਤੀ ਜੋਤ ਨੈਚੁਰਲੀ ਸੀ, ਬਟ ਸਭ ਨੂੰ ਪਤਾ ਉਹਨਾਂ ਨੇ ਖੰਜਰ ਮਾਰਿਆ ਸੀ ਆਪਣਾ ਵਜ਼ੀਰ ਖਾਨ ਦਾ ਭੇਜਿਆ ਇੱਕ ਜੱਲਾਦ, ਉਹਦਾ ਨਾਮ ਸੀ ਗੁੱਲ ਖਾਨ। ਗੁੱਲ ਖਾਨ ਇੱਕ ਵਜ਼ੀਰ ਖਾਨ ਦਾ ਭੇਜਿਆ ਹੋਇਆ ਆਪਣਾ ਕੀ ਦੱਖਣ ਦੇ ਵਿੱਚ ਭੇਜਿਆ ਹੋਇਆ ਕੀ ਸੀ ਇੱਕ ਜੱਲਾਦ। ਤਾਂ ਜਦੋਂ ਆਪਣਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਰਾਮ ਵਿਸ਼ਰਾਮ ਕਰ ਰਹੇ ਸੀ ਆਪਣੇ ਕਮਰੇ ਦੇ ਵਿੱਚ, ਤਾਂ ਉਹਨੇ ਪਿੱਛੋਂ ਜਾ ਕੇ ਉਹਨਾਂ ਦੀ ਆਪਣਾ ਕਮਰ ਦੇ ਵਿੱਚ ਖੰਜਰ, ਡੈਗਰ, ਠੀਕ ਹੈ, ਡੈਗਰ ਖੰਜਰ ਮਾਰ ਕੇ ਇੱਕ ਵਾਰ ਕੀਤਾ ਸੀ। ਤਾਂ ਉਸ ਤੋਂ ਬਾਅਦ ਕੀ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਗੁੱਲ ਖਾਨ ਨੂੰ ਆਪਣੀ ਆਪਣੀ ਕਿਰਪਾਨ ਨਾਲ ਉਸ ਨੂੰ ਸ਼ਹੀਦ ਆਪਣਾ ਮਾਰਤਾ ਸੀ। ਤਾਂ ਬਾਅਦ ਵਿੱਚ ਆਪਣਾ ਉਹ ਵੀ ਆਏ ਸੀ ਵੈਦ, ਅੰਗਰੇਜ਼ ਵੀ ਆਏ, ਉਹਨਾਂ ਦੇ ਆਪਣੇ ਸਟਿਚਸ ਲਗਾ ਕੇ, ਉਹਨਾਂ ਦੇ ਟਾਂਕੇ ਲਗਾ ਕੇ ਆਪਣਾ ਜ਼ਖਮ ਭਰਤਾ ਸੀ। ਬਟ ਕੁਝ ਮਹੀਨੇ ਬਾਅਦ ਜਦੋਂ ਸਿੱਖਾਂ ਦੇ ਕਹਿਣ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇੱਕ ਤੀਰ ਚਲਾਇਆ ਸੀ ਬੜੀ ਜ਼ੋਰ ਦੀ ਨਾਲ, ਤਾਂ ਇੱਥੇ ਕਾਫੀ ਜ਼ੋਰ ਪੈਂਦਾ ਹੈ ਜਦੋਂ ਆਪਾਂ ਤੀਰ ਚਲਾਉਂਦੇ ਆ, ਆਪਾਂ ਐਰੋ, ਤੇ ਆਪਣੇ ਆਪਣੇ ਬਾਹਾਂ ਦਾ ਜ਼ੋਰ ਲੱਗਦਾ ਹੈ, ਆਪਣੀ ਕਮਰ ਦਾ ਵੀ ਜ਼ੋਰ ਲੱਗਦਾ ਹੈ, ਤਾਂ ਉਹ ਆਪਣੇ ਸਟਿਚਿਸ ਟਾਂਕੇ ਖੁੱਲ ਗਏ ਸੀ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਹਾ ਸੀ ਵੀ ਹੁਣ ਮੇਰੇ ਤੋਂ ਬਾਅਦ ਆਪਣੇ ਸ਼ਬਦ ਗੁਰੂ ਆਪਣੇ ਸਿੱਖਾਂ ਦੇ ਗੁਰੂ ਹੋਣਗੇ, ਗਿਆਰ੍ਹਵੇਂ ਗੁਰੂ ਆਪਣਾ ਗੁਰੂ ਗ੍ਰੰਥ ਸਾਹਿਬ ਜੀ। ਤੇ ਵੀ ਉਸ ਤੋਂ ਬਾਅਦ ਕੀ ਹੈ ਵੀ ਆਪਣਾ ਫਿਜ਼ੀਕਲ ਗੁਰੂ ਕੋਈ ਨਹੀਂ ਹੋਏਗਾ ਸਿੱਖਾਂ ਦਾ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪੈਸੇ ਤੇ ਨਾਰੀਅਲ ਰੱਖ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕ ਕੇ ਕਿਹਾ ਸੀ ਵੀ ਅੱਜ ਤੋਂ ਬਾਅਦ ਸਿੱਖਾਂ ਦੇ ਗਿਆਰ੍ਹਵੇਂ ਗੁਰੂ ਹੁਣ ਸ਼ਬਦ ਗੁਰੂ ਹੋਣਗੇ, ਜੋ ਅੱਜ ਵੀ ਮੌਜੂਦਾ ਗੁਰੂ ਹੈ ਗੁਰੂ ਗ੍ਰੰਥ ਸਾਹਿਬ ਜੀ। ਤਾਂ ਲਿਖ ਲਓ ਅਟੈਕ ਬਾਏ ਗੁੱਲ ਖਾਨ, ਇਹ ਆਪਣਾ ਪੀਪੀਐਸਸੀ ਦਾ ਕੁਐਸਚਨ ਹੈ। ਅਟੈਕ ਬਾਏ ਗੁੱਲ ਖਾਨ, ਗੁੱਲ ਖਾਨ ਨੇ ਅਟੈਕ ਕੀਤਾ ਸੀ ਬਾਏ ਡੈਗਰ, ਖੰਜਰ ਮਾਰ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਜ਼ਖਮੀ ਕਰਤਾ ਸੀ, ਬਟ ਸ਼ਹੀਦੀ ਨਹੀਂ ਹੋਈ ਸੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ। ਉਹਦਾ ਵਾਰ ਠੀਕ ਨਹੀਂ ਗਿਆ ਸੀ, ਬਟ ਜ਼ਖਮ ਇੰਨਾ ਗਹਿਰਾ ਹੋ ਗਿਆ ਸੀ ਵੀ ਸਟਿਚਿਸ ਆਪਣਾ ਲਗਵਾਉਣੇ ਪਏ ਸੀ ਅੰਗਰੇਜ਼ ਬੁਲਾ ਕੇ, ਵੈਦ ਬੁਲਾ ਕੇ। ਬਟ ਬਾਅਦ ਵਿੱਚ ਜਦੋਂ ਸਿੱਖਾਂ ਦੇ ਕਹਿਣ ਤੇ ਤੀਰ ਚਲਾਇਆ ਸੀ ਤਾਂ ਉਹ ਟਾਂਕੇ ਸਟਿਚਿਸ ਖੁੱਲ ਗਏ ਸੀ, ਤਾਂ ਉਹ ਕਾਰਨ ਸੀ। ਸਮਝ ਗਏ?